ਅਜੇ ਤੱਕ ਜਾਣੀ ਭਾਈ ਰਾਜੋਆਣਾ ਨੂੰ ਫਾਂਸੀ ਦੀ ਜਿਹੜੀ ਕੋਠੜੀ ਆ ਉਸ ਤੋਂ ਬਾਹਰ ਨਹੀਂ ਲਿਆਂਦਾ ਗਿਆ। ਤਾਂ ਮਾਮਲਾ ਜਿਹੜਾ ਹੈਗਾ ਸੁਪਰੀਮ ਕੋਰਟ ਤੋਂ ਹੁੰਦਾ ਹੈ ਰਾਸ਼ਟਰਪਤੀ ਕੋਲ, ਰਾਸ਼ਟਰਪਤੀ ਤੋਂ ਹੁੰਦਾ ਹੈ ਕੇਂਦਰ ਕੋਲ। ਤਾਂ ਬਹੁਤ ਹੀ ਅਹਿਮ ਮੁੱਦਾ ਹੈ ਕਿ ਇੱਕ ਵਿਅਕਤੀ ਜਿਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਔਰ ਨਾ ਤਾਂ ਫਾਂਸੀ ਦਿੱਤੀ ਗਈ ਹੈ ਤੇ ਨਾ ਹੀ ਫਾਂਸੀ ਤੋਂ ਖਹਿੜਾ ਛੁੱਟਿਆ ਉਸਦਾ।
ਤਰਨਤਾਰਨ ਦੀ ਜੋ ਚੋਣ ਹੈ, ਉਹਨੇ ਬੜਾ ਕੁਝ ਨਿਰਧਾਰਤ ਕਰ ਦੇਣਾ। ਚੋਣ ਦੇ ਵਿੱਚ ਦਿਨ ਵੀ ਥੋੜ੍ਹੇ ਹੀ ਰਹਿ ਗਏ ਨੇ। ਅਜਿਹੇ ਦੇ ਵਿੱਚ ਹੁਣ ਪੂਰੀ ਤਰ੍ਹਾਂ ਨਾਲ ਪਾਰਟੀਆਂ ਸਰਗਰਮ ਹੋ ਗਈਆਂ ਨੇ।
ਫਸਲ ਦੀ ਗੱਲ ਕਰੀਏ, ਜਿਹੜੇ ਮੰਡੀਆਂ 'ਚ ਜਿਹਨਾਂ ਦੀ ਫਸਲ ਬਚ ਗਈ ਆ, ਮੰਡੀਆਂ 'ਚ ਲੈ ਕੇ ਆਏ। ਪਹਿਲਾਂ ਤਾਂ ਮੋਇਸਚਰ ਨਮੀ ਦਾ ਪ੍ਰੋਬਲਮ ਕਿ ਨਮੀ 17% ਤੋਂ ਵੱਧ ਖਰੀਦਦੇ ਨਹੀਂ ਗੇ। ਜੇ 100 ਗੱਟਾ ਝੋਨੇ ਦਾ ਹੁੰਦਾ ਤਾਂ ਉਹਦੇ ਚੋਂ ਕਈ ਥਾਵਾਂ ਤੇ 6 ਗੱਟੇ ਤਾਂ ਕੱਟ ਦੇ ਵਿੱਚ ਹੀ ਲਾ ਲਏ ਜਾਂਦੇ ਆ। ਉਹਨਾਂ ਦੀ ਸਥਿਤੀ ਤਾਂ ਇਹ ਬਣੀ ਹੈ ਕਿ ਉਹਨੂੰ ਵੱਡੀ ਪੱਧਰ ਤੇ ਬਿਮਾਰੀ ਪਈ ਹੈ, ਉਹ ਤਾਂ ਕੋਈ ਖਰੀਦਣ ਨੂੰ ਤਿਆਰ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰ ਰੋਜ਼ ਦੀ ਤਰ੍ਹਾਂ ਗੱਲਬਾਤ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ, ਜਿਸ ਵਿੱਚੋਂ ਸਭ ਤੋਂ ਅਹਿਮ ਵਿਸ਼ਾ ਅੱਜ ਬਲਵੰਤ ਸਿੰਘ ਰਾਜੋਆਣਾ ਵੱਲੋਂ ਦਿੱਤਾ ਗਿਆ ਇੱਕ ਬਿਆਨ। ਉਹਨਾਂ ਵੱਲੋਂ ਹਸਪਤਾਲ ਦੇ ਵਿੱਚ ਚੈੱਕਅਪ ਦੇ ਦੌਰਾਨ ਜਿਸ ਤਰ੍ਹਾਂ ਦੀ ਮੀਡੀਆ ਨਾਲ ਗੱਲਬਾਤ ਕੀਤੀ ਗਈ, ਉਹ ਸੁਰਖੀਆਂ ਦਾ ਹਿੱਸਾ ਬਣ ਗਈ। ਇਸ ਤੋਂ ਇਲਾਵਾ ਗੱਲ ਤਰਨਤਾਰਨ ਚੋਣ ਦੀ ਕਰਾਂਗੇ, ਕਿਉਂਕਿ ਸਰਕਾਰ, ਸਰਕਾਰੀ ਅਧਿਕਾਰੀ, ਸਰਕਾਰੀ ਮੁਲਾਜ਼ਮ ਕਹਿ ਲਓ ਜਾਂ ਸਰਕਾਰ ਦੇ ਨੁਮਾਇੰਦੇ ਕਹਿ ਲਓ, ਇਸ ਤਰ੍ਹਾਂ ਪੂਰੀ ਤਰ੍ਹਾਂ ਨਾਲ ਸਰਗਰਮ ਨੇ ਤਰਨਤਾਰਨ ਦੇ ਵਿੱਚ। ਹੋਰ ਵੀ ਵੱਖ-ਵੱਖ ਗੱਲਬਾਤ ਹੈ ਜਿਹੜੀ ਵਿਸ਼ਿਆਂ ਤੇ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਅਹਿਮ ਮੁੱਦੇ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਹੈ ਜਿਹੜਾ ਉਹ ਭਾਈ ਰਾਜੋਆਣਾ ਉਹਨਾਂ ਦਾ ਕਰਦੇ ਹਾਂ। ਅੱਜ ਉਹਨਾਂ ਨੂੰ ਪਟਿਆਲਾ ਦੇ ਮੈਡੀਕਲ ਡੈਂਟਲ ਕਾਲਜ ਹੈ ਜੋ ਉੱਥੇ ਲਿਆਂਦਾ ਗਿਆ ਚੈੱਕਅਪ ਦੇ ਲਈ। ਸਿਹਤ ਇਸ਼ੂ ਸੀ ਕੋਈ ਉਹਨਾਂ ਦਾ ਦੰਦਾਂ ਨੂੰ ਲੈ ਕੇ, ਪਰ ਇਸ ਦੌਰਾਨ ਉਹਨਾਂ ਨੇ ਮੀਡੀਆ ਨਾਲ ਜਾਂਦੇ ਜਾਂਦੇ ਬਹੁਤ ਕਾਹਲੀ ਦੇ ਵਿੱਚ ਗੱਲ ਜ਼ਰੂਰ ਕੀਤੀ ਹੈ, ਜਿੱਥੇ ਉਹ ਇੱਕ ਗੱਲ ਕਰਦੇ ਨਜ਼ਰ ਆਏ ਕਿ ਹੁਣ ਬਹੁਤ ਸਮਾਂ ਹੋ ਗਿਆ, ਕਹਿੰਦੇ ਲੰਬਾ ਸਮਾਂ ਹੋ ਗਿਆ। ਸ੍ਰੀ ਅਕਾਲ ਤਖਤ ਸਾਹਿਬ ਵੀ ਅਪੀਲ ਉਹਨਾਂ ਨੇ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬਈ ਤੁਸੀਂ ਵੀ ਕੁਝ ਕਰੋ, ਤੇ ਸਰਕਾਰ ਨੂੰ ਵੀ ਕਹਿੰਦੇ ਵੀ punjabi 'ਚ ਸਿੱਧੇ ਸਿੱਧੇ ਤਰੀਕੇ ਨਾਲ ਕਹੀਏ, ਕਹਿੰਦੇ ਕਿ ਗੱਲ ਕੋਈ ਹੰਨੇ ਬੰਨੇ ਲਾਓ, ਇਦਾਂ ਇੰਨੇ ਸਾਲ ਬੀਤ ਗਏ ਆ ਪਰ ਹਾਲੇ ਤੱਕ ਹੱਲ ਨਹੀਂ ਕੋਈ ਨਿਕਲਿਆ। ਕਿਵੇਂ ਦੇਖਦੇ ਹੋ?
ਬਹੁਤ ਅਹਿਮ ਸੰਵੇਦਨਸ਼ੀਲ ਮੁੱਦਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਲੰਬੇ ਸਮੇਂ ਤੋਂ ਉਹ ਕਹਿੰਦੇ ਮੈਂ ਉਸ ਕੋਠੜੀ 'ਚ ਬੈਠਾ ਜਿਹੜੀ ਫਾਂਸੀ ਨੂੰ ਸੰਬੰਧ ਰੱਖਦੀ ਹੈ, ਜਿੱਥੇ ਫਾਂਸੀ ਦਿੱਤੀ ਜਾਂਦੀ ਹੈ, ਜਿਹਨਾਂ ਨੂੰ ਜਿਹੜੇ ਕੈਦੀਆਂ ਨੂੰ ਰੱਖਿਆ ਜਾਂਦਾ ਜਿਹੜੀਆਂ ਕਾਲ ਕੋਠੜੀਆਂ 'ਚ, ਉਹ ਕਾਲ ਕੋਠੜੀ ਇੱਕ ਹੈ ਜਿਹੜੀ ਫਾਂਸੀ ਨਾਲ ਸੰਬੰਧਿਤ ਹੈ, ਜਿਹੜੀ ਉੱਥੋਂ ਸਿੱਧਾ ਹੀ ਜਿਹੜਾ ਕੈਦੀ ਹੁੰਦਾ ਉਹ ਫਾਂਸੀ ਦੇ ਤਖਤੇ ਤੇ ਜਾਂਦਾ। ਅਜੇ ਤੱਕ ਜਾਣੀ ਭਾਈ ਰਾਜੋਆਣਾ ਨੂੰ ਫਾਂਸੀ ਦੀ ਜਿਹੜੀ ਕੋਠੜੀ ਆ ਉਸ ਤੋਂ ਬਾਹਰ ਨਹੀਂ ਲਿਆਂਦਾ ਗਿਆ। ਸੋ ਬਹੁਤ ਅਹਿਮ ਮਾਮਲਾ। ਦੇਖੋ ਕਿੱਥੇ ਜਾ ਕੇ ਬੇਅੰਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਸਮਾਂ ਬੀਤ ਗਿਆ, ਦਹਾਕੇ ਬੀਤ ਗਏ ਉਸਦੇ ਕਤਲ ਨਾਲ ਸੰਬੰਧਿਤ ਮਾਮਲਾ, ਫਿਰ ਜੇ ਉਸ ਤੋਂ ਅੱਗੇ ਫਿਰ ਲੰਬਾ ਸਮਾਂ ਨਿਕਲ ਗਿਆ, ਆਪਾਂ 2012 ਦੀ ਗੱਲ ਕਰੀਏ ਤਾਂ ਮਾਮਲਾ ਜਿਹੜਾ ਹੈਗਾ ਸੁਪਰੀਮ ਕੋਰਟ ਤੋਂ ਹੁੰਦਾ ਹੈ ਰਾਸ਼ਟਰਪਤੀ ਕੋਲ, ਰਾਸ਼ਟਰਪਤੀ ਤੋਂ ਹੁੰਦਾ ਹੈ ਕੇਂਦਰ ਕੋਲ। ਹੁਣ 5 ਸਾਲ ਤਾਂ ਸੁਪਰੀਮ ਕੋਰਟ ਹੀ ਨਿਕਲ ਗਏ ਇਸ ਮਾਮਲੇ 'ਚ। ਤਰੀਕ ਪੈਂਦੀ ਹੈ ਕਿ ਕੇਂਦਰ ਦੀ ਗੱਲ ਹੁੰਦੀ ਆ, ਉਹ ਕੀ ਜਵਾਬ ਦਿੰਦੇ ਆ, ਕੀ ਨਹੀਂ ਦਿੰਦੇ। 5 ਸਾਲ ਇਸ ਤਰ੍ਹਾਂ ਨਿਕਲ ਗਏ ਤੇ ਦਹਾਕੇ ਨਿਕਲ ਗਏ ਆ ਇਸ ਮਾਮਲੇ ਨੂੰ। ਤੇ ਭਾਈ ਰਾਜੋਆਣਾ ਦਾ ਜਿਹੜਾ ਮਾਮਲਾ, ਮੈਂ ਸਮਝਦਾ ਜੇ ਆਪਾਂ ਇਨਸਾਨੀਅਤ ਦੇ ਮਾਨਵੀ ਕਦਰਾਂ ਕੀਮਤਾਂ ਦੇ ਆਧਾਰ ਤੇ ਦੇਖੀਏ ਤਾਂ ਬਹੁਤ ਹੀ ਅਹਿਮ ਮੁੱਦਾ ਹੈ ਕਿ ਇੱਕ ਵਿਅਕਤੀ ਜਿਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਔਰ ਨਾ ਤਾਂ ਫਾਂਸੀ ਦਿੱਤੀ ਗਈ ਤੇ ਨਾ ਹੀ ਫਾਂਸੀ ਤੋਂ ਖਹਿੜਾ ਛੁੱਟਿਆ ਉਸਦਾ, ਜਾਣੀ ਬੜਾ ਅਜੀਬ ਕਿਸਮ ਦਾ ਜੇ ਤਣਾਅ ਦੇ ਵਿੱਚ ਉਹਨਾਂ ਦਾ ਪਰਿਵਾਰ, ਉਹਨਾਂ ਦੇ ਸ਼ੁਭਚਿੰਤਕ, ਉਹਨਾਂ ਦੇ ਚਹੇਤੇ ਜਿਹੜੇ ਹੈਗੇ ਰਹੇ ਹੋਣੇ, ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ। ਔਰ ਇਹ ਕੋਈ ਇਹ ਨਹੀਂ ਕਿ ਵੀ ਇਹਦੇ ਪਿੱਛੇ ਕਿਸੇ ਨੇ ਕਾਰਵਾਈ ਨਹੀਂ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਾਂ ਅਕਸਰ ਆਪਣੇ ਦਰਸ਼ਕਾਂ ਨਾਲ ਗੱਲ ਸਾਂਝੀ ਕਰਦੇ ਰਹਿੰਦੇ ਹਾਂ ਕਿ ਲੱਖਾਂ ਦਸਤਖਤ ਕਰਵਾ ਕੇ ਦਿੱਤੇ, ਰਾਸ਼ਟਰਪਤੀ ਪੱਧਰ ਤੇ ਕੋਈ ਸੁਣਵਾਈ ਨਹੀਂ, ਗ੍ਰਹਿ ਮੰਤਰੀ ਦੇ ਪੱਧਰ ਤੇ ਕੋਈ ਸੁਣਵਾਈ ਨਹੀਂ, ਪ੍ਰਧਾਨ ਮੰਤਰੀ ਵੱਲੋਂ ਕੋਈ ਸੁਣਵਾਈ ਨਹੀਂ। ਜਾਣੀ ਐਡੀ ਵੱਡੀ ਚੁੱਪ ਧਾਰੀ ਵੀ ਆਪਣੇ ਆਪ 'ਚ ਹੀ ਸਵਾਲੀਆ ਨਿਸ਼ਾਨ ਹੈ ਕਿ ਭਾਈ ਰਾਜੋਆਣਾ ਜਿਹੜਾ ਕਿ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ, ਪਰ ਉਹ ਫਾਂਸੀ ਦੀ ਸਜ਼ਾ ਤੇ ਰੋਕ ਲੱਗ ਗਈ ਰਹਿਮ ਦੀ ਅਪੀਲ ਦੇ ਚੱਲਦਿਆਂ। ਹੁਣ ਨਾ ਤਾਂ ਰਹਿਮ ਦੀ ਅਪੀਲ ਪ੍ਰਵਾਨ ਕੀਤੀ ਹੈ, ਨਾ ਤਾਂ ਉਹਨੂੰ ਫਾਂਸੀ ਦੀ ਸਜ਼ਾ ਤੋਂ ਬਾਹਰ ਲਿਆਂਦਾ ਗਿਆ ਤੇ ਨਾ ਹੀ ਫਾਂਸੀ ਦੀ ਸਜ਼ਾ ਬਾਰੇ ਕੋਈ ਫੈਸਲਾ ਲਿਆ ਗਿਆ। ਇਸ ਤੋਂ ਵੱਡਾ ਗੈਰ ਮਾਨਵੀ ਵਰਤਾਰਾ ਕੀ ਹੋ ਸਕਦਾ ਹੈ? ਯਾਨੀ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੀਆਂ ਸਥਿਤੀਆਂ ਬਣੀਆਂ। ਇੱਕ ਸਵਾਲ ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨਾ ਚਾਹਾਂਗਾ। ਅੱਜ ਜਦੋਂ ਅਸੀਂ ਭਾਈ ਰਾਜੋਆਣਾ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਅਪੀਲ ਕੀਤੀ, ਕਿਹਾ ਕਿ ਜੀ ਇਸ ਮਾਮਲੇ ਤੇ ਨਿਪਟਾਰਾ ਹੋਣਾ ਚਾਹੀਦਾ, ਅੰਨੇ ਜਾਂ ਬੰਨੇ ਗੱਲ ਲੱਗਣੀ ਚਾਹੀਦੀ, ਫੈਸਲਾ ਲਿਆ ਜਾਵੇ। ਭਾਈ ਰਾਜੋਆਣਾ ਅੱਜ ਜਿੱਦਾਂ ਤੁਸੀਂ ਜ਼ਿਕਰ ਵੀ ਕੀਤਾ, ਉਹ ਪਟਿਆਲਾ ਦਾ ਜਿਹੜਾ ਹਸਪਤਾਲ ਆ ਉੱਥੇ ਦੰਦਾਂ ਦੀ ਉਹਨਾਂ ਦੀ ਕੋਈ ਮੁਸ਼ਕਲ ਸੀ, ਉਹਦਾ ਇਲਾਜ ਕਰਵਾਉਣ ਲਈ ਡਾਕਟਰ ਨੂੰ ਦਿਖਾਉਣ ਲਈ ਆਏ ਸੀ। ਉਸ ਮੌਕੇ ਥੋੜ੍ਹਾ ਜਿਹਾ ਐਵੇਂ ਮਾਮੂਲੀ ਜਿਹੀ ਗੱਲਬਾਤ ਜਰਨਲਿਸਟਾਂ ਨਾਲ ਹੋਈ, ਜਿਹੜਾ ਆਪਣੇ ਗੱਲ ਤੱਕ ਪਹੁੰਚੀ ਹੈ। ਉਹਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਵੀ ਇਹਦੇ ਬਾਰੇ 'ਚ ਫੈਸਲਾ ਲਿਆ ਜਾਵੇ। ਅਕਾਲ ਤਖਤ ਦੇ ਜਥੇਦਾਰ ਨੂੰ ਕਿਹਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਹੀ ਕਹਿ ਚੁੱਕਿਆ ਉਹ ਕਿ ਮੇਰੀ ਅਪੀਲ ਦੇ ਬਾਰੇ ਜੋ ਵੀ ਹੰਨੇ ਜਾਂ ਬੰਨੇ ਕੋਈ ਫੈਸਲਾ ਤਾਂ ਹੋਣਾ ਚਾਹੀਦਾ। ਐਸਜੀਪੀਸੀ ਉਹ ਕੀ ਕਰਦੇ ਆ, ਕਿਤੇ ਕਹਿੰਦੇ ਵਿਦਵਾਨਾਂ ਦੀ ਮੀਟਿੰਗ ਸੱਦ ਲੈਂਦੇ ਆ, ਕਿਤੇ ਜਨਰਲ ਹਾਊਸ ਆ ਜਾਂਦਾ। ਇੱਕ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ, ਭਾਈ ਰਾਜੋਆਣਾ ਦਾ ਜਿਹੜਾ ਮਾਮਲਾ ਅੱਜ ਆਪਾਂ ਅੰਦਾਜ਼ਾ ਲਗਾਈਏ ਤਾਂ ਭਾਈ ਰਾਜੋਆਣਾ ਨੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਗੱਲ ਕਹੀ ਹੈ ਜਾਂ ਐਸਜੀਪੀਸੀ ਨੂੰ ਗੱਲ ਕਹੀ ਹੈ, ਮੇਰਾ ਤਾਂ ਖਿਆਲ ਹੈ ਕਿ ਉਹਨੂੰ ਸਿੱਖ ਸੰਗਤ ਨੂੰ ਸਿੱਧੇ ਤੌਰ ਤੇ ਮੁਖਾਤਬ ਹੋਣਾ ਚਾਹੀਦਾ ਸੀ ਕਿ ਤੁਸੀਂ ਦੱਸੋ ਜੀ ਮੈਂ ਕੀ ਕਰਾਂ। ਜੇ ਐਸਜੀਪੀਸੀ ਦੇ ਵੱਸ ਦੀ ਗੱਲ ਹੁੰਦੀ, ਅਕਾਲ ਤਖਤ ਦੇ ਜਥੇਦਾਰ ਦੀ ਸੁਣਵਾਈ ਹੁੰਦੀ ਕਿਧਰੇ, ਤਾਂ ਹੁਣ ਤੱਕ ਕੋਈ ਨਾ ਕੋਈ ਮਾਮਲਾ ਅੰਨੇ ਬੰਨੇ ਲੱਗਿਆ ਹੋਣਾ ਸੀ। ਸੁਣਵਾਈ ਤਾਂ ਕਿਧਰੇ ਹੋ ਨਹੀਂ ਰਹੀ। ਆਪਣੇ ਵਰਗੇ ਮੀਡੀਆ ਵਾਲੇ ਚਾਰ ਮਿੱਤਰ ਸਾਦੇ ਹੈ, ਉਹਨਾਂ 'ਚ ਬਿਆਨ ਜਾਰੀ ਕਰ ਦਿੰਦੇ, ਇਸ ਤੋਂ ਬਾਅਦ ਕਿਧਰੇ ਕੋਈ ਗੱਲ ਨਹੀਂ ਹੈ। ਯਾਨੀ ਮੈਂ ਇਸ ਕਰਕੇ ਸਾਂਝੀ ਗੱਲ ਕਰ ਰਿਹਾ ਹਾਂ ਕਿ ਐਡਾ ਸੰਵੇਦਨਸ਼ੀਲ ਮੁੱਦਾ ਹੋਵੇ ਭਾਈ ਰਾਜੋਆਣਾ ਦਾ, ਔਰ ਉਹ ਨੇਤਾ ਕਹਿ ਲਓ, ਵਿਅਕਤੀ ਕਹਿ ਲਓ, ਧਾਰਮਿਕ ਆਗੂ ਕਹਿ ਲਓ, ਜੇਲ੍ਹ 'ਚ ਬੈਠਾ ਸਜ਼ਾ ਦੇ ਅਧੀਨ ਜਿਹੜਾ ਹੈਗਾ, ਔਰ ਉਹਦਾ ਕੋਈ ਫੈਸਲਾ ਨਹੀਂ ਹੋ ਰਿਹਾ, ਦਹਾਕੇ ਬੀਤ ਗਏ ਹੈ। ਐਸਜੀਪੀਸੀ ਇਸ ਮਾਮਲੇ 'ਚ ਕੇਂਦਰ ਨੂੰ ਕੋਈ ਹਲੂਣਾ ਤੱਕ ਨਹੀਂ ਦੇ ਸਕੀ। ਹੁਣ ਮੈਂ ਤਾਂ ਇਹ ਕਹਾਂਗਾ ਕਿ ਨਾ ਤਾਂ ਕੋਈ ਭਾਈ ਰਾਜੋਆਣਾ ਇਸ ਗੱਲ ਲਈ ਜ਼ਿੰਮੇਵਾਰ ਹੈ ਤੇ ਨਾ ਹੀ ਕੇਂਦਰ ਜ਼ਿੰਮੇਵਾਰ ਹੈ। ਮੈਨੂੰ ਤਾਂ ਇਹ ਲੱਗਦਾ ਜਿਹੜੀ ਸਿੱਖ ਲੀਡਰਸ਼ਿਪ ਹੈ ਕਿ ਸਿੱਧੇ ਤੌਰ ਤੇ ਉਹੀ ਜ਼ਿੰਮੇਵਾਰ ਹੈ। ਮੈਂ ਸਿੱਖ ਲੀਡਰਸ਼ਿਪ ਦਾ ਬੀਇੰਗ ਅ ਜਰਨਲਿਸਟ, ਜਦੋਂ ਮੈਂ ਐਕਟਿਵ ਰਿਪੋਰਟਿੰਗ 'ਚ ਵੀ ਰਿਹਾ, ਉਹ ਵੀ ਦੇਖਿਆ ਕਿ ਅੰਮ੍ਰਿਤਸਰ ਤੋਂ ਜਿਹੜੇ ਫੈਸਲੇ ਹੁੰਦੇ ਸੀ ਤਾਂ ਦਿੱਲੀ ਦਾ ਤਖਤ ਹਿੱਲ ਜਾਂਦਾ ਸੀ, ਸੁਣਵਾਈ ਹੁੰਦੀ ਸੀ। ਉਹੀ ਸਿੱਖ ਲੀਡਰਸ਼ਿਪ ਹੈ ਜਦੋਂ ਇਸ ਦੇਸ਼ ਦੇ ਅੰਦਰ ਐਮਰਜੈਂਸੀ ਲੱਗੀ ਤਾਂ ਡਟ ਕੇ ਵਿਰੋਧ ਕੀਤਾ ਗਿਆ, ਜੇਲ੍ਹਾਂ ਭਰੀਆਂ, ਔਰ ਬਾਵਜੂਦ ਕੇਂਦਰ ਦੀ ਜਿਹੜੀ ਸਰਕਾਰ ਹੈ, ਉਸ ਵੇਲੇ ਜਿਹੜੇ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨੇ ਸੁਨੇਹਾ ਭੇਜਿਆ ਸਿੱਖ ਲੀਡਰਸ਼ਿਪ ਨੂੰ ਕਿ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਐਮਰਜੈਂਸੀ ਦਾ ਵਿਰੋਧ ਨਾ ਕਰੋ। ਪਰ ਸਿੱਖ ਲੀਡਰਸ਼ਿਪ ਨੇ ਫੈਸਲਾ ਲਿਆ ਕਿ ਅਸੀਂ ਵਿਰੋਧ ਕਰਾਂਗੇ ਕਰਾਂਗੇ, ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਤੇ ਹੁਣ ਦੇਖ ਲਓ ਤੁਸੀਂ ਕੀ ਸਥਿਤੀ ਬਣੀ ਵੀ ਹੈ। ਆਪਸ ਵਿੱਚ ਤਾਂ ਲੜਾਈ ਲੜੀ ਜਾਂਦੇ ਆ, ਕਿਤੇ ਜਥੇਦਾਰਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ ਲੜਾਈ ਹੈ, ਕਿਤੇ akalidal ਦਾ ਪ੍ਰਧਾਨ ਕੌਣ ਹੋਏਗਾ, ਕੌਣ ਨਹੀਂ ਹੋਏਗਾ। ਮੈਂ ਕਹਿਣਾ ਚਾਹਾਂਗਾ ਕਿ ਭਾਈ ਰਾਜੋਆਣਾ ਜੀ, ਤੁਸੀਂ ਅਪੀਲ ਜ਼ਰੂਰ ਜਥੇਦਾਰਾਂ ਨੂੰ ਕੀਤੀ ਹੈ, ਐਸਜੀਪੀਸੀ ਨੂੰ ਕੀਤੀ ਹੈ, ਪਰ ਤੁਹਾਡੇ ਧਿਆਨ 'ਚ ਹੀ ਹੋਏਗਾ ਇੱਥੇ ਤਾਂ ਜਥੇਦਾਰਾਂ ਦਾ ਆਪਣੇ ਫੈਸਲੇ ਨਹੀਂ ਹੋ ਰਹੇ। akalidal ਦਾ ਪ੍ਰਧਾਨ ਕੌਣ ਹੋਏਗਾ ਉਹਦਾ ਫੈਸਲਾ ਨਹੀਂ ਹੋ ਰਿਹਾ। ਤੁਹਾਡੀ ਖਾਤਰ ਕੌਣ ਆਵਾਜ਼ ਉਠਾਏਗਾ ਤੇ ਕੌਣ ਇਹਨਾਂ ਦੀ ਆਵਾਜ਼ ਕੇਂਦਰ 'ਚ ਸੁਣੇਗਾ? ਮੈਨੂੰ ਇਹ ਲੱਗਦਾ ਹੈ ਕਿ ਭਾਈ ਰਾਜੋਆਣਾ ਦਾ ਜਿਹੜਾ ਮਾਮਲਾ ਹੈ, ਸਿੱਖ ਪੰਥ ਦੀ, ਸਿੱਖ ਭਾਈਚਾਰੇ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਆਗੂ ਜੇਲ੍ਹ 'ਚ ਬੈਠਾ ਆਪਣੀ ਲੀਡਰਸ਼ਿਪ ਨੂੰ ਲਗਾਤਾਰ ਹੁੰਕਾਰ ਲਾ ਰਿਹਾ, ਸੱਦਾ ਦੇ ਰਿਹਾ ਕਿ ਮੇਰੇ ਬਾਰੇ ਫੈਸਲਾ ਲਓ, ਪਰ ਕਿਹੜੀ ਲੀਡਰਸ਼ਿਪ ਨੂੰ ਕਹਿ ਰਹੇ ਜਿਹੜੀ ਲੀਡਰਸ਼ਿਪ ਦੇ ਅੱਗੇ ਸੁਣਵਾਈ ਕੋਈ ਨਹੀਂ। ਹੁਣ ਦੇਖਿਆ ਜਾਏਗਾ ਕਿ ਅਗਲੇ ਦਿਨ ਜੋ ਭਾਈ ਰਾਜੋਆਣਾ ਨੇ ਕਿਹਾ, ਮੈਂ ਦਰਸ਼ਕਾਂ ਦੇ ਸਾਹਮਣੇ ਜਿਹੜੇ ਜ਼ਿਕਰ ਕੀਤਾ ਕਿ ਹੋਏਗਾ ਕੀ, ਕਿ ਮੀਟਿੰਗ ਹੋਏਗੀ, ਮੀਟਿੰਗ ਹੋ ਕੇ ਸਾਡੇ ਮੀਡੀਆ ਵਾਲੇ ਮਿੱਤਰ ਬੁਲਾਏ ਜਾਣਗੇ, ਚਿੰਤਾ ਦਾ ਪ੍ਰਗਟਾਵਾ ਕੀਤਾ ਜਾਏਗਾ ਜਾਂ ਕੋਈ ਪੱਤਰ ਚਿੱਠੀ ਲਿਖ ਦਿੱਤਾ ਜਾਏਗਾ। ਇਸ ਤੋਂ ਬਾਅਦ ਜੇ ਪਿਛਲੇ ਦਹਾਕਿਆਂ 'ਚ ਕੋਈ ਗੱਲ ਹੋਈ ਹੈ ਤਾਂ ਲੀਡਰਸ਼ਿਪ ਦੱਸ ਸਕਦੀ ਹੈ। ਇਹੋ ਜਿਹੀ ਸਥਿਤੀ ਬਹੁਤ ਹੀ ਚਿੰਤਾਜਨਕ, ਬਹੁਤ ਹੀ ਨਮੋਸ਼ੀ ਵਾਲੀ ਸਥਿਤੀ ਹੈ ਕਿ ਇੱਕ ਆਗੂ ਜੇਲ੍ਹ 'ਚ ਬੈਠਾ ਇਸ ਗੱਲ ਦੀ ਮੰਗ ਕਰ ਰਿਹਾ ਕਿ ਮੇਰੀ ਫਾਂਸੀ ਬਾਰੇ ਫੈਸਲਾ ਕਰੋ, ਕਿਉਂ ਨਹੀਂ ਫੈਸਲਾ ਕਰ ਰਹੇ? ਨਾ ਸੁਪਰੀਮ ਕੋਰਟ, ਨਾ ਕੇਂਦਰ ਸਰਕਾਰ ਜਿਹੜੀ ਸਿੱਖ ਲੀਡਰਸ਼ਿਪ ਨੂੰ ਅਪੀਲਾਂ ਕਰ ਰਿਹਾ, ਉਹਦੇ ਆਪਣੇ ਅੱਲੇ ਪੱਲੇ ਕੁਝ ਨਹੀਂ ਹੈ। ਜੀ
ਜੀ ਸਿੱਧੂ ਸਾਹਿਬ, ਇਹ ਤਾਂ ਚਲੋ ਮੁੱਦਾ ਸੀਗਾ ਜਿਹੜਾ ਕਿਤੇ ਨਾ ਕਿਤੇ ਧਾਰਮਿਕ ਤਰੀਕੇ ਦੇ ਨਾਲ ਸਿੱਖ ਸੰਗਤ ਦੇ ਨਾਲ ਸੰਬੰਧਿਤ ਹੈ, ਪਰ ਗੱਲ ਹੈ ਜਿਹੜੀ ਉਹ ਪੰਜਾਬ ਦੀ ਸਿਆਸਤ ਦੀ ਕਰਨੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਸਮੇਂ ਪੰਜਾਬ ਦੀ ਸਿਆਸਤ ਤੇ ਨਿਗਾਹ ਸਭ ਦੀ ਟਿਕੀ ਹੈ, ਕਿਉਂਕਿ ਤਰਨ ਤਾਰਨ ਦੀ ਜੋ ਚੋਣ ਹੈ ਉਹਨੇ ਬੜਾ ਕੁਝ ਨਿਰਧਾਰਤ ਕਰ ਦੇਣਾ। ਚੋਣ ਦੇ ਵਿੱਚ ਦਿਨ ਵੀ ਥੋੜ੍ਹੇ ਹੀ ਰਹਿ ਗਏ ਨੇ। ਅਜਿਹੇ ਦੇ ਵਿੱਚ ਹੁਣ ਪੂਰੀ ਤਰ੍ਹਾਂ ਨਾਲ ਪਾਰਟੀਆਂ ਸਰਗਰਮ ਹੋ ਗਈਆਂ ਨੇ। aamadmiparty ਦੇ ਵੱਲੋਂ ਅੱਜ ਵੱਡੇ ਪੱਧਰ ਦੇ ਉੱਪਰ ਉੱਥੇ ਇੱਕ ਇਕੱਠ ਕੀਤਾ ਗਿਆ। ਮੁੱਖ ਮੰਤਰੀ ਮਾਨ ਤੇ ਸਾਰੀ ਲੀਡਰਸ਼ਿਪ ਹੈ ਜਿਹੜੀ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੀ ਉੱਥੇ ਸੀ ਤੇ ਬੜਾ ਬੜਕ ਮਾਰੀ ਗਈ ਸੰਧੂ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ। ਕਿਵੇਂ ਦੇਖਦੇ ਹੋ, ਕਿਉਂਕਿ ਪੱਬਾਂ ਭਾਰ ਪਾਰਟੀਆਂ ਤਾਂ ਇਸ ਸਮੇਂ ਸਾਰੀਆਂ ਹੀ ਨੇ, aamadmiparty ਦਾ ਜ਼ੋਰ ਸ਼ੋਰ ਥੋੜ੍ਹਾ ਜਿਹਾ ਜ਼ਿਆਦਾ ਦਿਖ ਰਿਹਾ ਕਿਉਂਕਿ ਮੌਜੂਦਾ ਪਾਰਟੀ ਹੈ, ਸੱਤਾ ਦੇ ਵਿੱਚ ਹੈ ਉਹ। ਕਿਵੇਂ ਦੇਖਦੇ ਹੋ ਤਰਨ ਤਾਰਨ ਦੇ ਵਿੱਚ ਜਿਹੜੀ ਇਹ ਬੜਕ ਵੱਜ ਰਹੀ ਹੈ ਕਿਸ ਦੇ ਹੱਕ 'ਚ ਭੁਗਤ ਸਕਦੀ ਹੈ, ਕਿਉਂਕਿ ਇਸ ਵਾਰ ਚੌਥਾ ਖੇਮਾ ਜਿਹੜਾ ਉਹ ਸਿੱਖ ਪੰਥ ਦੇ ਨਾਲ ਸੰਬੰਧਿਤ ਉਮੀਦਵਾਰ ਦਾ ਹੈ?
ਜੀ ਜੀ ਬਿਲਕੁਲ, ਜਿਹੜਾ ਹੈਗਾ ਅਹਿਮ ਮੁੱਦਾ ਪ੍ਰਭਜੋਤ ਤੁਸੀਂ ਜ਼ਿਕਰ ਕਰ ਰਹੇ ਹੋ। ਜੇ ਆਪਾਂ ਗੱਲ ਕਰਦੇ ਹਾਂ ਹਾਕਮ ਧਿਰ ਦੀ, ਅੱਜ ਪਹਿਲਾਂ ਹਾਕਮ ਧਿਰ ਦਾ ਹੀ ਆਪਾਂ ਜ਼ਿਕਰ ਕਰੀਏ, ਕਿਉਂਕਿ ਅੱਜ ਆਪਾਂ ਦੇਖਿਆ ਕਿ ਹਾਕਮ ਧਿਰ ਨੇ ਤਰਨ ਤਾਰਨ ਜਿਹੜੀ ਉਪ ਇਲੈਕਸ਼ਨ ਹੈ ਵਿਧਾਨ ਸਭਾ ਦੀ, ਉਹਦੇ ਤੇ ਵੱਡਾ ਹੱਲਾ ਬੋਲਿਆ ਮੁੱਖ ਮੰਤਰੀ bhagwantmann, ਪੰਜਾਬ ਮਾਮਲਿਆਂ ਦੇ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ, ਪਾਰਟੀ ਦੇ ਐਮਐਲਏ, ਕੈਬਨਿਟ ਮੰਤਰੀ, aamadmiparty ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਸਮੁੱਚੀ ਲੀਡਰਸ਼ਿਪ, ਉਹਨਾਂ ਦੇ ਵਰਕਰ, ਉਹਨਾਂ ਦੇ ਹਮਾਇਤੀ, ਇਲਾਕੇ ਦੇ ਲੋਕ, ਜਿਹੜੀ ਮੀਟਿੰਗ ਸੀ ਉਹ ਵੱਡੀ ਪੱਧਰ ਤੇ ਹੋਈ, ਉਹਨੂੰ ਮੁਖਾਤਬ ਕਰਦਿਆਂ ਸਿੱਧੇ ਤੌਰ ਤੇ ਸੱਦਾ ਦਿੱਤਾ ਗਿਆ ਸਮੁੱਚੀ ਲੀਡਰਸ਼ਿਪ ਨੂੰ। ਦੇਖੋ ਜੇ ਆਪਾਂ ਕਿਸ ਤਰ੍ਹਾਂ ਦੀ ਚੁਣੌਤੀ ਹੈ, ਜੇ ਆਪਾਂ ਮਨੀਸ਼ ਸਿਸੋਦੀਆ ਦਾ ਜ਼ਿਕਰ ਕਰੀਏ, ਮਨੀਸ਼ ਸਿਸੋਦੀਆ ਕਿਉਂਕਿ ਉਹਨਾਂ ਨੇ ਸੰਬੋਧਨ ਕੀਤਾ, ਉਹ ਕਹਿੰਦੇ ਕਿ ਮੈਂ ਅਗਲੇ 15 ਦਿਨ ਲਈ ਤਰਨਤਾਰਨ 'ਚ ਹੀ ਬੈਠਾ ਹਾਂ, ਕਿਸੇ ਨੂੰ ਕੋਈ ਕੰਮ ਹੈ, ਕਿਸੇ ਦੀ ਕੋਈ ਸਮੱਸਿਆ ਹੈ, ਮੇਰੇ ਕੋਲੇ ਲੈ ਕੇ ਆਓ। ਕਹਿੰਦੇ ਤਰਨਤਾਰਨ ਵਾਲਿਓ ਮੈਂ ਤੁਹਾਡੇ ਨਾਲ ਖੜ੍ਹਾ ਹਾਂ, ਕੋਈ ਮਸਲਾ ਹੈ, ਕੋਈ ਗੱਲ ਹੈ, ਮੇਰੇ ਨਾਲ ਗੱਲ ਕਰੋ। ਯਾਨੀ 15 ਦਿਨ ਲਈ ਤਰਨਤਾਰਨ ਦੇ ਵਿੱਚ ਜਿਹੜਾ ਹੈਗਾ ਮਨੀਸ਼ ਸਿਸੋਦੀਆ ਨੇ ਆਪਣਾ ਟਿਕਾਣਾ ਬਣਾ ਲਿਆ। ਇਸ ਤਰੀਕੇ ਦੇ ਨਾਲ aamadmiparty ਦੇ ਜਿਹੜੇ ਪ੍ਰਧਾਨ ਆ ਅਮਨ ਅਰੋੜਾ, ਉਹਨਾਂ ਨੇ ਆਪਣੇ ਵਰਕਰਾਂ ਨੂੰ, ਆਪਣੇ ਹਮਾਇਤੀਆਂ ਨੂੰ, ਪਾਰਟੀ ਵਰਕਰਾਂ ਨੂੰ ਸੱਦਾ ਦਿੱਤਾ ਕਿ ਮੈਦਾਨ 'ਚ ਇਕੱਲੇ ਇਕੱਲੇ ਪਿੰਡ 'ਚ ਛਾ ਜਾਓ ਔਰ ਪਾਰਟੀ ਦੀਆਂ ਜਿਹੜੀਆਂ ਨੀਤੀਆਂ, ਸਰਕਾਰ ਦੀਆਂ ਨੀਤੀਆਂ, ਸਰਕਾਰ ਦੀਆਂ ਪ੍ਰਾਪਤੀਆਂ, ਉਹ ਸੁਨੇਹੇ ਲੈ ਕੇ ਜਾਓ। ਜਿੱਥੋਂ ਤੱਕ ਸਵਾਲ ਆ ਮੁੱਖ ਮੰਤਰੀ bhagwantmann ਦਾ, ਮੁੱਖ ਮੰਤਰੀ bhagwantmann ਨੇ ਤਾਂ ਅੱਜ ਇੱਕ ਲੰਬੀ ਗੱਲ ਕੀਤੀ ਹੈ ਔਰ ਲੰਬੀ ਗੱਲ ਕਰਦਿਆਂ ਉਹਨਾਂ ਨੇ ਜਿੱਥੇ aamadmiparty ਦਾ ਜ਼ਿਕਰ ਕੀਤਾ, ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ, ਇਹ ਗੱਲ ਜਿਹੜੀ ਤਰਨਤਾਰਨ ਦੇ ਲੋਕਾਂ ਨੂੰ ਪਹਿਲਾਂ ਵੀ ਸੀ, ਅੱਜ ਵੀ ਜਿਹੜਾ ਆਪ ਵੱਲੋਂ ਸੁਨੇਹਾ ਦਿੱਤਾ ਗਿਆ, ਸਾਫ਼ ਸੁਨੇਹਾ ਦਿੱਤਾ ਉਹਨਾਂ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਕਿ ਦੇਖੋ ਜਿਹੜਾ ਸਾਲ ਡੇਢ ਸਾਲ ਰਹਿੰਦਾ ਹੈ, ਜਿਹੜੀਆਂ ਦੂਜੀਆਂ ਧਿਰਾਂ, ਉਹਨਾਂ ਨੇ ਤਾਂ ਜੇ ਤੁਸੀਂ ਵੋਟ ਪਾ ਵੀ ਜਾਓਗੇ ਸੱਤਾ 'ਚ ਆਉਣਾ ਨਹੀਂ। ਕਹਿੰਦੇ ਜੇ ਮੰਨ ਲਿਆ, ਪਹਿਲੀ ਗੱਲ ਤਾਂ ਕਹਿੰਦੇ ਹੁੰਦੀ ਨਹੀਂ, ਜੇ ਹੋ ਗਈ ਫਰਜ਼ ਕਰੋ ਤੁਸੀਂ ਵਿਰੋਧੀ ਧਿਰ ਦਾ ਕੋਈ MLA ਬਣਾਤਾ, ਵਿਧਾਇਕ ਜਿਤਾਤਾ, ਉੱਥੇ ਜਾਏਗਾ, ਕਹਿੰਦੇ ਉੱਥੇ ਸਾਡੇ ਖਿਲਾਫ ਹੀ ਬੋਲੇਗਾ ਨਾ, ਤੁਹਾਡੀ ਖਾਤਰ ਤਾਂ ਕੋਈ ਗੱਲ ਕਰ ਨਹੀਂ ਸਕਦਾ। ਇਹ ਗੱਲ। ਦੂਜੀ ਗੱਲ ਉਹ ਕਹਿੰਦੇ ਕਿ ਵੀ ਜੇ ਸਾਡਾ ਤੁਸੀਂ ਜਿਹੜਾ ਉਮੀਦਵਾਰ ਆ ਉਹ ਜਿਤਾਓਗੇ, ਬੜਾ ਤਜਰਬੇਕਾਰ ਹੈ, ਬੜਾ ਉਹਦਾ ਪਿਛੋਕੜ ਹੈਗਾ, ਪਹਿਲਾਂ ਤਿੰਨ ਵਾਰੀ ਵਿਧਾਇਕ ਰਹਿ ਚੁੱਕਾ ਹੈ, ਲੋਕ ਉਸਦੇ ਨਾਲ ਖੜੇ ਆ। ਉਹ ਕਹਿੰਦੇ ਜੇ ਸਾਨੂੰ ਸਾਡੇ ਵਿਧਾਇਕ ਨੂੰ ਜਿਤਾਓਗੇ ਤਾਂ ਤੁਹਾਡੀ ਜੋ ਵੀ ਮੰਗ ਹੋਏਗੀ, ਤਰਨਤਾਰਨ ਦੇ ਵਿਕਾਸ ਦੀ ਗੱਲ ਹੈ, ਕੋਈ ਕਸਰ ਨਹੀਂ ਛੱਡੀ ਜਾਏਗੀ। ਮੁੱਖ ਮੰਤਰੀ bhagwantmann ਦਾ ਮੈਂ ਜ਼ਿਕਰ ਇਸ ਗੱਲ ਤੇ ਜ਼ਰੂਰ ਕਰਨਾ ਚਾਹਾਂਗਾ ਕਿ ਵਿਰੋਧੀਆਂ ਨੂੰ ਉਹਨਾਂ ਟਿਕਾ ਟਿਕਾ ਕੇ ਕੋਸਿਆ। ਉਹਨਾਂ ਨੇ ਕਿਹਾ ਕਿ ਦੇਖੋ akalidal ਦੀ ਗੱਲ ਕਰਦੇ ਆ, ਕਿੱਥੇ ਲੱਭਦੇ ਆ akalidal? ਕਹਿੰਦੇ ਹੁਣ ਹੈ ਹੀ ਨਹੀਂ ਕਿਧਰੇ। ਪਹਿਲਾਂ ਹੀ ਕਹਿੰਦੇ ਦੋ ਤਿੰਨ ਸੀਗੇ ਉਹਨਾਂ ਦੇ ਵਿਧਾਇਕ, ਉਹਨਾਂ ਚੋਂ ਇੱਕ ਅੱਧਾ ਰਹਿ ਗਿਆ, ਉਹ ਵੀ ਕਹਿੰਦੇ ਜਿਹੜਾ ਬਿਕਰਮ ਮਜੀਠੀਆ, ਉਹਨਾਂ ਦੇ ਜਿਹੜੀ ਬੀਵੀ ਪਤਨੀ ਆ ਉਹ MLA ਆ, ਉਹਨਾਂ ਦਾ ਜ਼ਿਕਰ ਕੀਤਾ, ਕਹਿੰਦੇ ਕੋਈ ਹੁਣ ਪਾਰਟੀ ਵੱਲੋਂ ਰਹਿ ਗਏ। ਇੱਥੇ ਉਹਨਾਂ ਨੇ ਭਾਜਪਾ ਦੀ ਗੱਲ ਕੀਤੀ ਹੈ, congress ਦੀ ਗੱਲ ਕੀਤੀ ਹੈ। congress ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ, partapbajwa ਕਹਿੰਦੇ ਲੋਕਾਂ ਜਾ ਕੇ ਮਿਲਦੇ ਨਹੀਂ, ਨਾ ਲੋਕਾਂ ਨਾਲ ਗੱਲ ਕਰਦੇ ਆ। ਲੋੜ ਹੈ ਤਾਂ ਇਸ ਵੇਲੇ ਜੇ ਲੋਕਾਂ ਨੂੰ aamadmiparty ਦੇ ਉਮੀਦਵਾਰ ਨੂੰ ਜਿਤਾਇਆ ਜਾਵੇ। ਔਰ ਮੁੱਖ ਮੰਤਰੀ bhagwantmann ਜਦੋਂ ਵੀ ਗੱਲ ਕਰਦੇ ਆ, ਉਹ ਬਿਕਰਮ ਮਜੀਠੀਆ ਦੇ ਉੱਤੇ ਨਿਸ਼ਾਨਾ ਬੰਨ੍ਹਣਾ ਕਦੇ ਨਹੀਂ ਜਿਹੜਾ ਭੁੱਲਦੇ। ਅੱਜ ਵੀ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਵਿਰੋਧੀ ਧਿਰ ਦਾ ਕੋਈ MLA ਜਿਤਾਤਾ, ਆਗੂ ਜਿਤਾਤਾ, ਤਾਂ ਇੱਥੇ ਫੇਰ ਨਸ਼ੇ ਦਾ ਕਾਰੋਬਾਰ ਸ਼ੁਰੂ ਹੋ ਜਾਏਗਾ। ਕਹਿੰਦੇ ਜਾਣਦੇ ਨਾ ਅੱਗੇ ਇੱਕ ਬਗੈਰ ਨਾਂ ਲਿਆ ਉਹਨਾਂ ਨੇ ਕਿਹਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਸੀ ਇੱਥੇ ਫੈਲਾਇਆ ਹੋਇਆ ਸੀ, ਹੁਣ ਬੈਠਾ ਨਾ ਨਾਭਾ ਜੇਲ੍ਹ ਦੇ ਵਿੱਚ ਜਾ ਕੇ ਜਿਹੜਾ ਭੁਗਤ ਰਿਹਾ। ਕਹਿੰਦੇ ਇੱਥੇ ਭੁਗਤਣੀਆਂ ਪੈਂਦੀਆਂ ਜਿਹੜੇ ਕਰਦੇ ਆ। ਸੋ ਕੱਲੀ ਕੱਲੀ ਪਾਰਟੀ ਦੇ ਉੱਤੇ ਹਮਲਾ ਬੋਲਿਆ। ਲੱਗ ਰਿਹਾ ਸੀ ਕਿ ਵੱਡਾ ਹਮਲਾ ਅੱਜ ਆਪ ਵੱਲੋਂ ਜਿਹੜਾ ਵਿਰੋਧੀ ਧਿਰ ਤੇ ਕੀਤਾ ਗਿਆ ਔਰ ਇੱਕ ਮੁਹਿੰਮ ਜਿਹੜੀ ਕੈਂਪੇਨ ਹੈ ਉਸ ਨੂੰ ਬਹੁਤ ਵੱਡੀ ਪੱਧਰ ਤੇ ਵਿੱਢਿਆ ਗਿਆ ਕਿ ਇਲੈਕਸ਼ਨ ਜਿੱਤਣ ਦਾ ਟਾਰਗੇਟ ਤੈਅ ਕੀਤਾ ਕਿ ਇਲੈਕਸ਼ਨ ਜਿੱਤਣੀ ਜਿੱਤਣੀ ਹੈ। ਥੋੜ੍ਹਾ ਵਿਰੋਧੀ ਧਿਰ ਦੀ ਆਪਾਂ ਗੱਲ ਜ਼ਰੂਰ ਕਰੀਏ। congress ਵਾਲੇ ਜਿਹੜੇ ਹੈਗੇ ਆ, ਉਹਨਾਂ ਵੱਲੋਂ ਵੀ ਰੈਲੀਆਂ ਕੀਤੀਆਂ ਜਾ ਰਹੀਆਂ। congress ਵਾਲੇ ਕਹਿ ਰਹੇ ਕਿ ਦੇਖੋ ਜਿਹੜੀ ਸਰਕਾਰ ਹੈਗੀ ਹੈ ਇਹ ਹੋਰਡਿੰਗ ਲਾ ਕੇ ਤਾਂ ਜ਼ਰੂਰ ਦਾਅਵੇ ਦਾਵੀਆਂ ਕਰ ਰਹੀ ਹੈ, ਪਰ ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ। ਦੱਸੋ ਕਹਿੰਦੇ ਇਹਨਾਂ ਨੇ ਕੀਤਾ ਕੀ ਹੈ? ਬੋਰਡਾਂ ਦੇ ਜਿਹੜਾ ਸੜਕਾਂ ਦੇ ਉੱਤੇ ਬੋਰਡ ਇਸ਼ਤਿਹਾਰ ਉਹੀ ਨਜ਼ਰ ਆਉਂਦੇ ਆ, ਪ੍ਰੈਕਟੀਕਲੀ ਕਿਧਰੇ ਵੀ ਕੁਝ ਨਹੀਂ ਕੀਤਾ। ਇਸ ਕਰਕੇ ਉਹ ਹਰਾਉਣ ਦਾ ਸੱਦਾ ਦਿੰਦੇ ਆ ਤੇ ਆਪ ਵਾਲੇ ਕਹਿੰਦੇ ਕਿ ਸਾਨੂੰ ਜਿਤਾਓ। ਦੇਖਿਆ ਜਾਏਗਾ ਮਝੈਲ ਕੀ ਫੈਸਲਾ ਕਰਦੇ ਆ, ਫੈਸਲਾ ਮਝੈਲਾਂ ਨੇ ਕਰਨਾ ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਿਸਾਨਾਂ ਦਾ ਵੀ ਜ਼ਰੂਰ ਕਰ ਲੈਂਦੇ ਆ। ਝੋਨੇ ਦੀ ਫਸਲ ਲਗਭਗ ਹੁਣ ਕੱਟੀ ਜਾ ਰਹੀ ਹੈ ਪੰਜਾਬ ਦੇ ਵਿੱਚੋਂ, ਸਮਾਪਤੀ ਤੇ ਆ, ਥੋੜਾ ਬਹੁਤ ਕਿਤੇ ਝੋਨਾ ਰਹਿ ਗਿਆ, ਪਰ ਅਜਿਹੀ ਸਥਿਤੀ ਬਣੀ ਹੋਈ ਹੈ ਕਿ ਨਮੀ ਨੂੰ ਲੈ ਕੇ ਬਹੁਤ ਆਪਸ ਦੇ ਵਿੱਚ ਤਕਰਾਰ ਚੱਲ ਰਿਹਾ, ਕਿਉਂਕਿ ਪੰਜਾਬ ਨੇ ਕੇਂਦਰ ਨੂੰ ਇਸ ਸੰਬੰਧਿਤ ਲਿਖਿਆ ਵੀ ਹੈ ਕਿ ਨਮੀ ਦੀ ਜਿਹੜਾ ਦਾਇਰਾ ਹੈ ਉਹ ਥੋੜਾ ਜਿਹਾ ਵਧਾ ਦਿੱਤਾ ਜਾਵੇ, ਪਰ ਨਮੀ ਦਾ ਦਾਇਰਾ ਕੇਂਦਰ ਨੇ ਵਧਾਇਆ ਨਹੀਂ, ਨਮੀ ਝੋਨੇ 'ਚ ਜ਼ਿਆਦਾ ਹੈ, ਜਿਸ ਕਰਕੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਮਜਬੂਰਨ ਰੁਲਣਾ ਪੈ ਰਿਹਾ ਹੈ ਤੇ ਜੇ ਉਹ ਵਿਕ ਜਾਂਦਾ ਜਲਦੀ ਤਾਂ ਉਸ ਦਾ ਮੁੱਲ ਹੈ ਜਿਹੜਾ ਉਹ ਬਹੁਤ ਘੱਟ ਲੱਗਦਾ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਪਾਸਾ ਇਸ ਵਾਰ ਹੜ੍ਹਾਂ ਨੇ ਰੋੜ ਲਿਆ ਤੇ ਦੂਸਰੇ ਪਾਸੇ ਦੇ ਹਾਲਾਤ ਨੇ ਜਿਹੜੇ ਉਹ ਨਮੀ ਨੇ?
ਕਿਸਾਨਾਂ ਦੀ ਬਹੁਤ ਗੁਰਬਤ ਵਾਲੀ ਸਥਿਤੀ ਬਣੀ ਵੀ ਹੈ। ਜਦੋਂ ਆਪਾਂ ਫਸਲ ਦੀ ਗੱਲ ਕਰੀਏ, ਹੜ੍ਹ ਦੀ ਗੱਲ ਜਿੱਦਾਂ ਤੁਸੀਂ ਕੀਤੀ ਉਹ ਤਾਂ ਹੈ ਹੀ ਹੈ, ਪਰ ਜੇ ਆਪਾਂ ਪਹਿਲਾਂ ਫਸਲ ਦੀ ਗੱਲ ਕਰੀਏ, ਜਿਹੜੇ ਮੰਡੀਆਂ 'ਚ ਇਹਨਾਂ ਦੀ ਫਸਲ ਬਚ ਗਈ ਆ, ਮੰਡੀਆਂ 'ਚ ਲੈ ਕੇ ਆਏ, ਪਹਿਲਾਂ ਤਾਂ ਮੋਇਸਚਰ ਨਮੀ ਦਾ ਪ੍ਰੋਬਲਮ ਕਿ ਨਮੀ 17% ਤੋਂ ਵੱਧ ਖਰੀਦਦੇ ਨਹੀਂ ਗੇ। ਉੱਥੇ ਕਿਤੇ 18 ਆ ਰਹੀ ਹੈ, ਕਿਤੇ 19 ਆ ਰਹੀ ਹੈ, ਕਿਤੇ 20 ਆ ਰਹੀ ਹੈ, ਕਿਤੇ 21 ਆ ਰਹੀ ਹੈ। ਕਿਉਂਕਿ ਪਿਛਲੇ ਦਿਨਾਂ ਜਿੱਦਾਂ ਬਾਰਿਸ਼ਾਂ ਹੁੰਦੀਆਂ ਰਹੀਆਂ, ਹੜ੍ਹ ਆਇਆ, ਮੋਇਸਚਰ ਜਿਹੜਾ ਹੈਗਾ ਹਵਾ 'ਚ ਜ਼ਿਆਦੇ ਹੈ ਤੇ ਮੋਇਸਚਰ ਜ਼ਿਆਦੇ ਕਰਕੇ ਜਿਹੜੀਆਂ ਸਰਕਾਰੀ ਖਰੀਦ ਏਜੰਸੀਆਂ ਉਹ ਖਰੀਦਦੀਆਂ ਨਹੀਂ, ਇੱਦਾਂ ਜਿਹੜੇ ਸ਼ੈਲਰ ਮਾਲਕ ਉਹ ਵੀ ਲੈਣ ਨੂੰ ਤਿਆਰ ਨਹੀਂ। ਵੱਡੇ ਵੱਡੇ ਕੱਟ ਲੱਗਦੇ ਆ। ਵੱਡੀ ਗੱਲ ਇਹ ਹੈ, ਜਿਹੜੇ ਝੋਨੇ 'ਚ ਮੋਇਸਚਰ ਆ ਉਹ ਤਾਂ ਹੈ ਹੀ ਹੈ, ਜਿਹੜੇ ਬਿਮਾਰੀ ਕਾਰਨ ਦਾਣੇ ਬਦਰੰਗ ਹੋ ਗਏ ਆ, ਕਾਲੇ ਹੋ ਗਏ ਆ, ਉਹ ਵੱਖਰੀ ਸਮੱਸਿਆ ਹੈ। ਹੁਣ ਉਹ ਜਿਹੜੇ ਝੋਨੇ ਖਰੀਦੇ ਜਾਂਦੇ ਆ ਜਾਂ ਲਏ ਜਾਂਦੇ ਆ, ਜੇ 100 ਗੱਟਾ ਝੋਨੇ ਦਾ ਹੁੰਦਾ ਹੈ ਤਾਂ ਉਹਦੇ ਚੋਂ ਕਈ ਥਾਵਾਂ ਤੇ 6 ਗੱਟੇ ਤਾਂ ਕੱਟ ਦੇ ਵਿੱਚ ਹੀ ਲਾ ਲਏ ਜਾਂਦੇ ਆ। ਜਾਣੀ ਦੇਖੋ, ਜੇ ਤਾਂ 6 ਗੱਟੇ ਜਿਹੜਾ ਹੈਗਾ ਛੱਡਦੇ ਕਿਸਾਨ, 6 ਗੱਟੇ ਕਿਸਾਨ ਦੇ ਦੇ ਮੁਫਤ ਦੇ ਵਿੱਚ, ਫੇਰ ਤਾਂ ਕਾਲਾ ਜਿਹੜਾ ਝੋਨਾ, ਬਦਰੰਗ ਝੋਨਾ ਹੈ, ਉਹ ਚਿੱਟਾ ਹੋ ਜਾਏਗਾ, ਨਹੀਂ ਤਾਂ ਉਹ ਕਾਲਾ ਹੀ ਰਹੇਗਾ। ਇਹੋ ਜਿਹੀ ਮੁਸੀਬਤ ਹੈ, ਜਾਣੀ ਭਾਅ ਵੀ ਘੱਟ, ਇਸ ਤਰੀਕੇ ਦੇ ਨਾਲ ਜਿਹੜਾ ਝਾੜ ਵੀ ਘੱਟ, ਜਿਹੜੇ ਕੱਟ ਲੱਗ ਰਿਹਾ, ਬਹੁਤ ਵੱਡੀ ਮੁਸੀਬਤ ਚੋਂ ਜਿਹੜਾ ਇਸ ਵੇਲੇ। ਖਾਸ ਤੌਰ ਜਿਹੜਾ ਪੂਸਾ 44 ਦੀ ਗੱਲ ਕਰਦੇ ਆ, ਜਿਹੜੀ ਕਿਸਾਨਾਂ ਨਾਲ ਕਈ ਆਗੂਆਂ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਦੀ ਸਥਿਤੀ ਤਾਂ ਇਹ ਬਣੀ ਹੈ ਕਿ ਉਹਨੂੰ ਵੱਡੀ ਪੱਧਰ ਤੇ ਬਿਮਾਰੀ ਪਈ ਹੈ, ਉਹ ਤਾਂ ਕੋਈ ਖਰੀਦਣ ਨੂੰ ਤਿਆਰ ਹੀ ਨਹੀਂ। ਬਹੁਤ ਵੱਡੀ ਪੱਧਰ ਤੇ ਝੋਨਾ ਮੰਡੀਆਂ ਦੇ ਵਿੱਚ ਰੁਲਿਆ, ਵੱਡੀ ਮੁਸੀਬਤ ਦਾ ਕਾਰਨ ਬਣਿਆ ਵਾ। ਹੜ੍ਹਾਂ ਦੀ ਗੱਲ ਤਾਂ ਵੱਖਰੀ ਹੈ, ਪਰ ਜਿਹੜੀ ਫਸਲ ਆ ਗਈ ਹੈ ਉਹ ਫਸਲ ਹੀ ਨੱਕ ਬੁੱਲ ਮਾਰ ਕੇ ਖਰੀਦੀ ਜਾ ਰਹੀ ਹੈ ਔਰ ਕਿਸਾਨਾਂ ਨੂੰ ਬਾਅਦ ਭਾਅ ਨਹੀਂ ਮਿਲ ਰਹੇ। ਜੇ ਕੱਟ ਲੱਗਦਾ, ਜਾਣੀ ਦੇਖੋ ਸਿਸਟਮ ਦੇਖੋ ਕੀ ਹੈ, ਜੇ ਤਾਂ ਕੱਟ ਲੱਗਦਾ ਤਾਂ ਉਹੀ ਝੋਨਾ, ਜੇ ਤੁਸੀਂ 6% ਦੀ ਕੱਟ ਲਾਉਂਦੇ ਆ ਤਾਂ ਉਹੀ ਝੋਨਾ ਬਦਰੰਗ ਤੋਂ ਸਫੈਦ ਹੋ ਜਾਂਦਾ ਹੈ। ਜੇ ਤੁਸੀਂ ਕੱਟ ਨਹੀਂ ਦਿੰਦੇ, ਕਿਸਾਨ ਨਹੀਂ ਕਰਦਾ, ਤਾਂ ਫਿਰ ਝੋਨਾ ਨਹੀਂ ਖਰੀਦਿਆ ਜਾਂਦਾ। ਹਾਂ, ਇੰਨਾ ਜ਼ਰੂਰ ਹੈ ਕਿ ਕਈ ਮੰਡੀਆਂ ਇਹੋ ਜਿਹੀਆਂ ਜਿੱਥੇ ਕਿ ਆੜ੍ਹਤੀਏ ਵੀ ਦਬੰਗ ਹੈ, ਕਹਿੰਦੇ ਜੀ ਅਸੀਂ ਨਹੀਂ ਕੱਟ ਲੱਗਣ ਦਿਆਂਗੇ, ਜਾਂ ਜਿੱਥੇ ਕਿਸਾਨ ਆਗੂ ਆ ਕਹਿੰਦੇ ਜੀ ਅਸੀਂ ਨਹੀਂ ਕੱਟ ਲੱਗਣ ਦਿਆਂਗੇ, ਉੱਥੇ ਦਾ ਬਚਾਅ ਹੈਗਾ। ਪਰ ਬਹੁਤੀਆਂ ਥਾਵਾਂ ਤੇ ਕਿਸਾਨ ਜਿਹੜੇ ਹੈਗੇ ਆਪਣੀ ਫਸਲ ਵੇਚਣ ਲਈ ਮਜਬੂਰ ਹੈ, ਕਿਉਂਕਿ ਉਹਨਾਂ ਨੇ ਅੱਗੇ ਕਣਕ ਦਾ ਦੂਜੇ ਕਾਰੋਬਾਰ ਹੈ, ਫਸਲ ਵੇਚਣਗੇ ਤਾਂ ਪੈਸਾ ਜੇਬ 'ਚ ਆਏਗਾ। ਸੋ ਜੀ ਮਜਬੂਰੀ ਚੋਂ ਲੰਘ ਰਿਹਾ ਕਿਸਾਨ ਇਸ ਵੇਲੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਸਾਬਕਾ ਡੀਜੀਪੀ ਦਾ ਕਰ ਲੈਂਦੇ ਆ। ਸਾਬਕਾ ਡੀਜੀਪੀ ਮੁਹੰਮਦ ਮੁਸਤਫਾ, ਉਹਨਾਂ ਦੇ ਬੇਟੇ ਦੀ ਮੌਤ ਦਾ ਮਾਮਲਾ ਹੈ, ਉਹ ਦਿਨ ਬ ਦਿਨ ਗੁੰਝਲਦਾਰ ਹੁੰਦਾ ਜਾ ਰਿਹਾ ਹੈ। ਪਹਿਲਾਂ ਕਿ ਉਹਨਾਂ ਨੇ ਸੁਸਾਈਡ ਕਰ ਲਿਆ, ਉਸ ਤੋਂ ਬਾਅਦ ਕਿਹਾ ਗਿਆ ਕਿ ਨਹੀਂ, ਇਹ ਜਾਣਬੁੱਝ ਕੇ ਉਕਸਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਤੌਰ ਤੇ ਨਿੱਜੀ ਕਈ ਗੱਲਾਂ ਬਾਹਰ ਨਿਕਲੀਆਂ, ਪਰ ਉਹਨਾਂ ਸਭ ਤੋਂ ਬਾਅਦ ਹੁਣ ਹਰਿਆਣਾ ਨੇ CBI ਨੂੰ ਇਹ ਕੇਸ ਮਾਰਕ ਕਰਨ ਦੀ ਸਿਫਾਰਿਸ਼ ਹੈ ਜਿਹੜੀ ਉਹ ਕੇਂਦਰ ਨੂੰ ਕਰ ਦਿੱਤੀ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਜਿਹੜਾ CBI ਨੂੰ ਕੇਸ ਜੇ ਇਹ ਟਰਾਂਸਫਰ ਹੁੰਦਾ ਤਾਂ ਫਿਰ ਇਹਦੇ ਵਿੱਚ ਹੋਰ ਬਹੁਤ ਵੱਡੇ ਪੱਧਰ ਤੇ ਖੁਲਾਸੇ ਹੋਣੇ ਆ।
ਬਹੁਤ ਅਹਿਮ ਮਾਮਲਾ। ਦੇਖੋ, ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦਾ ਮਾਮਲਾ ਇਸ ਵੇਲੇ ਮੀਡੀਆ 'ਚ, ਪੋਲੀਟੀਕਲ ਸਰਕਲ 'ਚ ਆਪਾਂ ਜੇ ਦੇਖਿਆ ਕਿ ਪੂਰੀ ਤਰ੍ਹਾਂ ਛਾਇਆ ਵਾ, ਜਿਹੜੇ ਵੱਖ-ਵੱਖ ਮੁੱਦਿਆਂ ਤੇ ਕੋਈ ਮੁਹੰਮਦ ਮੁਸਤਫਾ ਦੇ ਹੱਕ 'ਚ ਬੋਲ ਰਿਹਾ, ਕੋਈ ਖਿਲਾਫ ਬੋਲ ਰਿਹਾ। ਪਰ ਇੱਕ ਪਰਿਵਾਰ ਦੀ ਗੱਲ ਹੈ, ਕਿਸ ਕਦਰ ਪਹਿਲਾਂ ਤਾਂ ਬੇਟੇ ਨੇ ਇਲਜ਼ਾਮ ਤਰਾਸ਼ੀਆਂ ਕੀਤੀਆਂ, ਸੁਸਾਈਡ ਕਰ ਗਿਆ। ਕੀ ਸੱਚ ਹੈ, ਕੀ ਝੂਠ ਹੈ, ਉਹ ਤਾਂ ਚਲੋ ਜਾਂਚ ਏਜੰਸੀਆਂ ਦਾ ਕੰਮ ਹੈ। ਤੇ ਹੁਣ ਜਿਹੜਾ ਬਾਪ ਹੈ, ਸਾਬਕਾ ਡੀਜੀਪੀ ਹੈ, ਉਹ ਵੱਖ-ਵੱਖ ਆਪਣੇ ਵਰਗੇ ਚੈਨਲਾਂ ਤੇ ਮੀਡੀਆ ਜਾ ਕੇ ਸਫਾਈਆਂ ਦਿੰਦਾ ਫਿਰਦਾ, ਦੇਖੋ ਜੀ ਮੇਰੇ ਬੇਟੇ ਨੇ ਆਹ ਗਲਤ ਗੱਲ ਕਹੀ ਆ, ਆਹ ਗਲਤ ਗੱਲ ਕਹੀ ਆ, ਉਹ ਨਸ਼ੇ ਕਰਦਾ ਸੀ, ਇੱਦਾਂ ਕਰਦਾ ਸੀ, ਉੱਦਾਂ ਕਰਦਾ ਸੀ। ਇੱਕ ਤਾਂ ਪਰਿਵਾਰ ਦਾ ਪੂਰਾ ਸਮਾਜਿਕ ਤੌਰ ਤੇ ਵੱਡਾ ਇੱਕ ਖਿਲਵਾੜ ਜਿਹੜਾ ਬਣਿਆ ਪਿਆ ਨਜ਼ਰ ਆ ਰਿਹਾ। ਦੂਜੇ ਪਾਸੇ ਹੁਣ ਹਰਿਆਣਾ ਜਿਹੜੀ ਹੈਗੀ ਪੁਲਿਸ ਹੈਗੀ ਹੈ, ਉਹਨੇ ਕਿਹਾ ਕਿ ਦੋ ਸੂਬਿਆਂ ਨਾਲ ਸੰਬੰਧਿਤ ਮਾਮਲਾ। ਦੇਖੋ, ਡੀਜੀਪੀ ਪੰਜਾਬ ਦੇ ਆ, ਉਹਨਾਂ ਦੀ ਰਿਹਾਇਸ਼ ਜਿਹੜੀ ਮਲੇਰਕੋਟਲਾ ਵੀ ਹੈ। ਉਹਨਾਂ ਦਾ ਬੇਟਾ ਜਿਹੜਾ ਉਹ ਇਲਾਜ ਜਿਹੜਾ ਉਹ ਹਸਪਤਾਲ 'ਚ ਹੋਇਆ, ਉਹ ਪੈਂਦਾ ਸੀਗਾ ਹਰਿਆਣੇ ਦੇ ਅੰਦਰ, ਕੇਸ ਹਰਿਆਣਾ 'ਚ ਦਰਜ ਹੋਇਆ। ਸੋ ਕਈ ਗੱਲਾਂ ਇਹੋ ਜਿਹੀਆਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਹੈ, ਕੁਝ ਮਾਮਲੇ ਜੇ ਲੀਗਲ ਤੌਰ ਤੇ ਦੇਖਿਆ ਜਾਵੇ ਤਾਂ ਹਰਿਆਣਾ ਨਾਲ ਸੰਬੰਧਿਤ ਹੈ। ਤੇ ਹਰਿਆਣਾ ਪੁਲਿਸ ਨੇ ਕੇਂਦਰ ਨੂੰ ਪੱਤਰ ਲਿਖਿਆ ਕਿ ਵੀ ਮਾਮਲਾ CBI ਦੇ ਹਵਾਲੇ ਕਰ ਦਿੱਤਾ ਜਾਵੇ, ਕਿਉਂਕਿ ਇੱਕ ਰਾਜ ਦਾ ਮਾਮਲਾ, ਦੋ ਰਾਜਾਂ ਨਾਲ ਸੰਬੰਧਿਤ ਮਾਮਲਾ ਤੇ ਸਾਡੇ ਵੱਸ ਦੀ ਗੱਲ ਨਹੀਂ। ਹੁਣ CBI ਦੇ ਕੋਲੇ ਹਵਾਲੇ ਹੋਏਗਾ ਮਾਮਲਾ, ਅੱਗੇ ਕੀ ਸਥਿਤੀ ਸਪਸ਼ਟ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਮੁਹੰਮਦ ਮੁਸਤਫਾ ਦੀਆਂ ਜਿਹੜੀਆਂ ਮੁਸ਼ਕਲਾਂ ਪਰਿਵਾਰ ਦੀਆਂ, ਇੱਕ ਤਾਂ ਬੇਟਾ ਦਾ ਗਿਆ ਹੀ ਗਿਆ, ਉਹਨਾਂ ਦੀਆਂ ਆਪਣੀਆਂ ਮੁਸ਼ਕਲਾਂ ਵੀ ਕਿਧਰੇ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਸਮਾਜਿਕ ਤੌਰ ਤੇ, ਪੋਲੀਟੀਕਲ ਤੌਰ ਤੇ ਜਾਣਿਆ ਪਹਿਚਾਣਿਆ ਪਰਿਵਾਰ ਹੈ, ਪਰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ, ਵੱਡੀ ਮੁਸੀਬਤ ਚੋਂ ਲੰਘਣਾ ਪੈ ਰਿਹਾ ਉਹਨਾਂ ਨੂੰ। ਜੀ।
ਜੀ ਸੋ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਚੰਡੀਗੜ੍ਹ ਦਾ ਕਰ ਲੈਂਦੇ ਆ। ਚੰਡੀਗੜ੍ਹ ਨਗਰ ਨਿਗਮ ਦੇ ਜਿਹੜੇ ਮੁੱਖ ਇੰਜੀਨੀਅਰ ਨੇ, ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਕਹਿੰਦੇ ਪਹਿਲੀ ਵਾਰੀ ਹੋਇਆ ਵੀ ਇਹ ਜਿਹੜੇ ਹੁਕਮ ਨੇ ਇਹ ਗ੍ਰਹਿ ਸਕੱਤਰ ਦੀ ਬਜਾਏ ਰਾਜਪਾਲ ਦੇ ਵੱਲੋਂ ਜਾਰੀ ਕੀਤੇ ਗਏ ਨੇ, ਯਾਨੀ ਕਿ ਰਾਜਪਾਲ ਹੁਣਾਂ ਨੇ ਉਹਨਾਂ ਨੂੰ ਹਟਾ ਦਿੱਤਾ। ਹਾਲਾਂਕਿ 3 ਸਾਲ ਦਾ ਕਾਰਜਕਾਲ ਸੀ, ਕਾਰਜਕਾਲ ਪੂਰਾ ਨਹੀਂ ਹੋਣ ਦਿੱਤਾ ਗਿਆ। ਕੀ ਸਾਰਾ ਮਾਮਲਾ ਹੈ? ਕਿਉਂਕਿ ਕਹਿੰਦੇ ਇਹ ਇਕੱਲਾ ਨਗਰ ਨਿਗਮ ਨਹੀਂ, ਨਗਰ ਨਿਗਮ ਦੇ ਵਿੱਚ ਕਹਿੰਦੇ ਸਿਆਸੀ ਤੌਰ ਤੇ ਵੀ ਕਾਫੀ ਚੀਜ਼ਾਂ ਚੱਲ ਰਹੀਆਂ ਨੇ।
ਦੇਖੋ, ਜੋ ਸਿਆਸੀ ਤੌਰ ਤੇ ਗੱਲ ਕਰ ਦਿੰਦਾ, ਸਿੱਧਾ ਮਾਮਲਾ ਜਾ ਕੇ ਭਾਜਪਾ ਨਾਲ ਜੁੜ ਜਾਂਦਾ ਹੈ। ਜਿਹੜੇ ਅਧਿਕਾਰੀ ਤੁਸੀਂ ਹਟਾਉਣ ਦੀ ਗੱਲ ਕੀਤੀ ਹੈ, ਉਹਦੇ ਬਾਰੇ ਕਿਹਾ ਜਾ ਰਿਹਾ ਕਿ ਉਹਦੇ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਹੈ, ਭਾਜਪਾ ਦੇ ਕਈ ਕੌਂਸਲਰ ਉਹਦੇ ਨਾਲ ਨਾਰਾਜ਼ ਸੀ, ਜਿਹਦੀ ਵਜ੍ਹਾ ਕਰਕੇ ਗਵਰਨਰ ਨੇ ਫੈਸਲਾ ਲਿਆ। ਹੁਣ ਜਿੱਦਾਂ ਤੁਸੀਂ ਕਹਿ ਰਹੇ ਕਿ ਅੱਗੇ ਪਹਿਲਾਂ ਕਦੇ ਗਵਰਨਰ ਨੇ ਇੱਦਾਂ ਦੇ ਫੈਸਲੇ ਨਹੀਂ ਸੀ ਲਏ, ਬਿਲਕੁਲ ਸਹੀ ਕਹਿ ਰਹੇ ਹੋ। ਬਹੁਤ ਸਾਰੇ ਮਾਮਲੇ ਆ ਜਿਹੜੇ ਕਿ ਗਵਰਨਰ ਨੇ ਫੈਸਲੇ ਨਹੀਂ ਸੀ ਲਏ। ਕਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਆਪਾਂ ਗੱਲ ਕਰਦੇ ਰਹਿੰਦੇ ਹਾਂ, ਉਹਦੇ 'ਚ ਵੀ ਕਦੇ ਇਸ ਤਰ੍ਹਾਂ ਦੇ ਫੈਸਲੇ ਨਹੀਂ ਸੀ ਹੋਏ। ਯੂਟੀ ਪ੍ਰਸ਼ਾਸਨ 'ਚ ਨਿਯੁਕਤੀਆਂ ਦਾ ਮਾਮਲਾ ਲੈ ਲਓ, ਉਹਦੇ 'ਚ ਵੀ ਫੈਸਲੇ ਨਹੀਂ ਲਏ ਗਏ। ਇੱਦਾਂ ਗਵਰਨਰ ਸਾਹਿਬ ਕਾਫੀ ਸਰਗਰਮ ਹੈ, ਚਾਹੇ ਯੂਟੀ ਦੀ ਗੱਲ ਕਰ ਲਈਏ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਦੇਖਿਆ ਜਾਏਗਾ ਕਿ ਇਸ ਦਾ ਕੀ ਇੰਪੈਕਟ ਹੋਏਗਾ। ਪਰ ਸਿੱਧੇ ਤੌਰ ਤੇ ਭਾਜਪਾ ਦਾ ਅਸਰ ਰਸੂਖ ਹੈ, ਭਾਜਪਾ ਦੇ ਕਹਿਣ ਦੇ ਉੱਤੇ ਇਹ ਤਬਦੀਲੀ ਕੀਤੀ ਗਈ ਹੈ। ਇਹ ਤਬਦੀਲੀਆਂ ਤਾਂ ਜਿੱਥੇ ਦੂਜੀਆਂ ਸਰਕਾਰਾਂ ਆਉਂਦੀਆਂ ਨੇ, ਪੰਜਾਬ 'ਚ ਮੁੱਖ ਮੰਤਰੀ bhagwantmann ਆਪ ਦੀ ਸਰਕਾਰ ਹੈ, ਭਾਜਪਾ ਵਾਲੇ ਉੱਥੇ ਅਫਸਰ ਬਦਲ ਜਾਂਦੇ ਜਾ ਕੇ ਬੋਰਡ ਦੇ ਅੰਦਰ ਜਾ ਕੇ, ਤੇ ਯੂਟੀ ਦੇ ਵਿੱਚ ਬਦਲੇ ਗਏ, ਯੂਟੀ 'ਚ ਵੀ ਇਹਨਾਂ ਦਾ ਰਾਜ ਤੇ ਕੇਂਦਰ 'ਚ ਵੀ ਇਹਨਾਂ ਦਾ ਰਾਜ। ਮਾਮਲਾ ਜ਼ਰੂਰ ਹੈ, ਗਵਰਨਰ ਜਿਹੜਾ ਹੈਗਾ ਭਾਜਪਾ ਦੇ ਜਿਹੜੇ ਕੌਂਸਲਰ ਉਹਨਾਂ ਨੂੰ ਕਿਵੇਂ ਨਾਰਾਜ਼ ਕਰ ਸਕਦੇ ਸੀ? ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਥੋੜੇ ਸ਼ਬਦਾਂ ਦੇ ਵਿੱਚ ਕਰਾਂਗੇ, ਕਿਉਂਕਿ ਅੰਮ੍ਰਿਤਸਰ ਸਾਹਿਬ ਵਿਖੇ ਕੇਂਦਰੀ ਸਿੱਖ ਅਜਾਇਬ ਘਰ ਹੈ ਜੋ ਉਸ ਦੇ ਵਿੱਚ ਹੋਰ ਤਸਵੀਰਾਂ ਲਗਾਈਆਂ ਗਈਆਂ ਨੇ ਤੇ ਤਿੰਨ ਹੋਰ ਮਹਾਨ ਪ੍ਰਮੁੱਖ ਸ਼ਖਸੀਅਤਾਂ ਦੀਆਂ ਤਸਵੀਰਾਂ ਲੱਗੀਆਂ ਨੇ ਜਿਨ੍ਹਾਂ ਦੇ ਉੱਪਰੋਂ ਅੱਜ ਪਰਦਾ ਚੁੱਕਿਆ ਗਿਆ, ਜਿਨ੍ਹਾਂ ਦੇ ਵਿੱਚ ਭਾਈ ਕੁੰਮਾ ਮਾਸ਼ਕੀ ਜੀ, ਸੰਤ ਬਾਬਾ ਮੋਹਨ ਸਿੰਘ ਮਤਵਾਲਾ ਤੇ ਸੰਤ ਹੰਸਾਲੀ ਵਾਲਿਆਂ ਦੀ ਤਸਵੀਰ ਸ਼ਾਮਿਲ ਹੈ। ਸੋ ਇੱਕ ਵੱਡਾ ਮਾਨ ਸਨਮਾਨ ਹੈ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹਨਾਂ ਪ੍ਰਮੁੱਖ ਸ਼ਖਸੀਅਤਾਂ ਨੂੰ ਦਿੱਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਇੱਕ ਚੰਗਾ ਉਪਰਾਲਾ ਆਪਾਂ ਕਹਾਂਗੇ। ਦੇਖੋ, ਪਹਿਲਾਂ ਵੀ ਸਿੱਖ ਸੰਸਥਾਵਾਂ ਵੱਲੋਂ ਇਹ ਆਵਾਜ਼ ਉੱਠਦੀ ਰਹਿੰਦੀ ਹੈ ਕਿ ਜਿਹੜੇ ਸਿੱਖ ਧਾਰਮਿਕ ਆਗੂ ਹੈ, ਉਹਨਾਂ ਜਿਹੜੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਕੰਮਕਾਜ ਹੈਗੇ ਆ, ਉਹਨਾਂ ਨੂੰ ਸਹੀ ਮਾਨ ਸਨਮਾਨ ਮਿਲਣਾ ਚਾਹੀਦਾ। ਜੇ ਸਿੱਖ ਅਜਾਇਬ ਘਰ ਦੇ ਵਿੱਚ ਉਹ ਸ਼ਖਸੀਅਤਾਂ ਦਾ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ ਤਸਵੀਰਾਂ ਲੱਗੀਆਂ, ਤਾਂ ਮੈਂ ਸਮਝਦਾ ਇੱਕ ਮਾਣ ਵਾਲੀ ਗੱਲ ਹੈ। ਐਸਜੀਪੀਸੀ ਵੱਲੋਂ ਲਿਆ ਗਿਆ ਫੈਸਲਾ ਸ਼ਲਾਘਾਯੋਗ ਫੈਸਲਾ ਹੈ, ਕਿਉਂਕਿ ਅਕਸਰ ਹੀ ਇਸ ਮਾਮਲੇ ਦੇ ਉੱਤੇ ਸਵਾਲ ਉੱਠਦੇ ਰਹਿੰਦੇ ਆ ਕਿ ਜਿਨ੍ਹਾਂ ਨੇ ਐਡੇ ਵੱਡੇ ਕੰਮ ਕੀਤੇ ਹੈ, ਕਾਰਜ ਕੀਤੇ ਹੈ, ਉਹਨਾਂ ਨੂੰ ਸਹੀ ਜਗ੍ਹਾ ਤੇ ਮਾਣ ਸਤਿਕਾਰ ਮਿਲਣਾ ਚਾਹੀਦਾ। ਸੋ ਐਸਜੀਪੀਸੀ ਦਾ ਫੈਸਲਾ ਬਾਕੀ ਸਿੱਖ ਸੰਸਥਾਵਾਂ ਵੀ ਲੱਗਦਾ ਕਿ ਇਸ ਨੂੰ ਐਪਰੀਸ਼ੀਏਟ ਕਰਨਗੀਆਂ ਕਿ ਚੰਗਾ ਫੈਸਲਾ ਲਿਆ ਗਿਆ।
ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।